ਅਕਾਲੀ ਦਲ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਮੀਟਿੰਗ ਹੋਈ, ਇਸ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਤੱਕ ਲਏ ਗਏ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ ਹੈ। ਤੇ ਦੱਸ ਦਈਏ ਕਿ ਉੱਥੇ ਹੀ ਜੋ ਬੀਤੇ ਦਿਨਾਂ ਦੇ ਵਿੱਚ ਕਈ ਮੁੱਦਿਆਂ ਨੂੰ ਲੈ ਕੇ ਸਿਆਸਤ ਭਖੀ ਹੋਈ ਸੀ, ਉਸ ਮੁੱਦਿਆਂ ਦੇ ਉੱਤੇ ਅੱਜ ਚਰਚਾ ਹੋਈ ਹੈ ਤੇ ਅਕਾਲੀ ਦਲ ਹੁਣ ਵੱਡੇ ਐਕਸ਼ਨ ਦੇ ਵਿੱਚ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਦਲਜੀਤ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਨਾਲ ਕਈ ਅਕਾਲੀ ਲੀਡਰ ਵੀ ਸ਼ਾਮਲ ਨੇ ਤੇ ਜਿਸ ਦੇ ਦੌਰਾਨ ਇਸ ਮੀਟਿੰਗ ਦੇ ਵਿੱਚ ਕਈ ਫੈਸਲੇ ਜਿਹੜੇ ਕਿ ਪੰਜਾਬ ਦੇ ਕਈ ਅਹਿਮ ਮੁੱਦਿਆਂ ਦੇ ਉੱਤੇ ਲਿੱਤੇ ਗਏ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ।
ਛੋਟੀ ਜਿਹੀ ਗੱਲ ਹੁੰਦੀ ਹੈ ਤੇ ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਆ ਕਿ ਮੈਂ ਇਹਨੂੰ ਡਿਸਮਿਸ ਕਰ ਰਿਹਾ, ਉਹਨੂੰ ਡਿਸਮਿਸ ਕਰ ਰਿਹਾ। ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਐਡੀ ਵੱਡੀ ਜਿਹੜੀ ਸ਼ਹਾਦਤ ਹੈ, ਉੱਥੇ ਜਿਸ ਤਰ੍ਹਾਂ ਦਾ ਅਪਮਾਨਜਨਕ ਕਾਰਜ ਕੀਤਾ ਗਿਆ, ਬੇਅਦਬੀ ਵਾਲਾ ਕਾਰਜ ਕੀਤਾ ਗਿਆ, ਤੇ ਉੱਥੇ ਮੁੱਖ ਮੰਤਰੀ ਸਾਹਿਬ ਹਾਲੇ ਚੁੱਪ ਹੈ, ਸਾਰੀ ਕੈਬਨਿਟ ਚੁੱਪ ਹੈ, ਸਾਰੀ ਸਰਕਾਰ ਚੁੱਪ ਹੈ, ਕੋਈ ਇਨਕੁਆਇਰੀ ਨਹੀਂ, ਕਿਸੇ ਤੇ ਐਕਸ਼ਨ ਨਹੀਂ। ਤੇ ਫਿਰ ਐਕਸ਼ਨ ਹੋਏਗਾ ਕਿਸ ਗੱਲ ਤੇ? ਇਹ ਵੀ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਜਵਾਬ ਪੁੱਛਿਆ ਕਿ ਕਾਰਨ ਕੀ ਹੈ ਕਿ ਇਹ ਸਰਕਾਰ ਬੜਾ ਕੁਝ ਕਹਿੰਦੀ ਹੈ ਬੇਅਦਬੀਆਂ ਦੇ ਬਾਰੇ 'ਚ, ਪਰ ਆ ਜੋ ਕੁਝ ਤੁਸੀਂ ਕੀਤਾ ਇਹਦਾ ਜਵਾਬ ਕੌਣ ਦਊਗਾ ਮੁੱਖ ਮੰਤਰੀ ਸਾਹਿਬ? ਇਹ ਅੱਜ ਦੀਆਂ ਮੀਟਿੰਗਾਂ ਦੇ ਵਿੱਚ ਬੜਾ ਵੱਡਾ ਜਿਹੜਾ ਸਵਾਲ ਹੈ ਉਹ ਖੜਾ ਹੋਇਆ। ਇਸੇ ਤਰ੍ਹਾਂ ਹੀ ਰਾਜਸਥਾਨ ਦੇ ਵਿੱਚ ਸਿਵਲ ਜੱਜ ਦੀ ਪ੍ਰੀਖਿਆ ਦੇ ਵਿੱਚ ਇੱਕ ਗੁਰਪ੍ਰੀਤ ਕੌਰ ਨਾਮ ਦੀ ਇੱਕ ਜਿਹੜੀ ਹੈਗੀ ਹੈ ਸਟੂਡੈਂਟ, ਕਕਾਰਾਂ ਦਾ ਜਿਸ ਤਰੀਕੇ ਵਾਰ-ਵਾਰ ਮਸਲਾ ਬਣ ਰਿਹਾ, ਪਹਿਲਾਂ ਵੀ ਪਿੱਛੇ ਇਦਾਂ ਦੇ ਇਨਸੀਡੈਂਟ ਹੋਏ ਸੀ, ਹੋਰ ਵੀ ਐਗਜ਼ਾਮੀਨੇਸ਼ਨ ਦੇ ਵਿੱਚ ਇਦਾਂ ਹੋਈਆਂ। ਇਹ ਬਿਲਕੁਲ ਹੀ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਚੀਜ਼ਾਂ ਹੋ ਰਹੀਆਂ ਔਰ ਜਿਹੜੀ ਸਿੱਖ ਮਿਨੋਰਟੀ ਹੈ ਉਹਦੀਆਂ ਭਾਵਨਾਵਾਂ ਦੇ ਨਾਲ ਵਾਰ-ਵਾਰ ਖਿਲਵਾੜ ਹੋ ਰਿਹਾ। ਪਰ ਬੜਾ ਅਫਸੋਸ ਹੈ ਕਿ ਮਿਨੋਰਟੀ ਕਮਿਸ਼ਨ ਵੀ ਚੁੱਪ ਕਰਕੇ ਬੈਠੇ ਰਹਿੰਦੇ ਆ, ਸਰਕਾਰਾਂ ਵੀ ਆਪਣੇ ਚੁੱਪੀ ਸਾਧੀ ਰੱਖਦੀਆਂ। ਇਹ ਕਿੱਡਾ ਕੁ ਔਖਾ ਕੰਮ ਹੈ ਕਿ ਇਹਦੀਆਂ ਇੱਕ ਪ੍ਰੋਪਰ ਗਾਈਡਲਾਈਨਸ ਨੈਸ਼ਨਲ ਲੈਵਲ ਦੇ ਉੱਤੇ ਇਸ਼ੂ ਕੀਤੀਆਂ ਜਾਣ ਕਿ ਜੋ ਵੀ ਧਾਰਮਿਕ ਚਿੰਨ੍ਹ ਹੈ, ਕਿਸੇ ਵੀ ਧਰਮ ਦਾ ਕੋਈ ਵਿਦਿਆਰਥੀ ਹੈ ਜਿਹੜਾ ਉੱਥੇ ਜਾ ਕੇ ਇਮਾਨਦਾਰੀ ਦੇ ਨਾਲ ਪੇਪਰ ਦੇ ਰਿਹਾ, ਉਹਨੂੰ ਇਸ ਤਰੀਕੇ ਜਿਹੜਾ ਜਲੀਲ ਨਾ ਕੀਤਾ ਜਾਵੇ, ਉਹਦਾ ਨੁਕਸਾਨ ਕੈਰੀਅਰ ਦਾ ਨਾ ਕੀਤਾ ਜਾਵੇ। ਇਸ ਕਰਕੇ ਇਹਦੇ ਤੇ ਵੀ ਅੱਜ ਮਤਾ ਪਾਸ ਕਰਕੇ ਇਹਦੀ ਨਿਖੇਧੀ ਕੀਤੀ ਗਈ ਹੈ ਕਿ ਉਸ ਜਿਹੜੀ ਵਿਦਿਆਰਥਣ ਦੇ ਨਾਲ ਜਿਹੜੀ ਹੈ ਉਹ ਇਨਸਾਫ ਜਿਹੜਾ ਉਹ ਤੁਰੰਤ ਕੀਤਾ ਜਾਣਾ ਚਾਹੀਦਾ। ਇੱਕ ਜਿਹੜੀ ਸਭ ਤੋਂ ਵੱਡੀ ਹਾਹਾਕਾਰ ਪੰਜਾਬ ਦੇ ਵਿੱਚ ਮੱਚੀ ਹੋਈ ਹੈ ਲੈਂਡ ਪੂਲਿੰਗ ਪਾਲਿਸੀ ਦੀ, ਜਿਹੜਾ ਕਿ ਮੈਂ ਕਹਿ ਸਕਦਾ ਸਭ ਤੋਂ ਵੱਡਾ ਆਰਥਿਕ ਫਰਾਡ ਹੈ।
ਔਰ ਸਰਕਾਰ ਜਿਹੜੀ ਆ ਉਹ ਜਾਂਦੀ ਹੋਈ ਪੰਜਾਬ ਦੀ ਕਿਸਾਨੀ ਨੂੰ ਲੁੱਟ ਕੇ ਜਿਹੜਾ ਪੈਸਾ ਆਪਣੇ ਨਾਲ ਲਿਜਾਣਾ ਚਾਹੁੰਦੀ ਹੈ। ਕੱਲ੍ਹ ਦੇ ਵਾਸਤੇ ਜਿਹੜਾ ਮੋਹਾਲੀ, ਰੋਪੜ ਤੇ ਫਤਿਹਗੜ੍ਹ ਸਾਹਿਬ ਦਾ ਜਿਹੜੇ ਪੀੜਤ ਪਰਿਵਾਰ ਆ ਔਰ ਜਿਹੜੇ ਸਾਡੀ ਪਾਰਟੀ ਦੇ ਲੋਕਾਂ ਨੇ ਰਲ ਕੇ ਧਰਨਾ ਦਿੱਤਾ, ਉਹਦੀ ਕਾਮਯਾਬੀ ਵਾਸਤੇ ਸਾਰਿਆਂ ਦਾ ਧੰਨਵਾਦ ਵੀ ਕੀਤਾ ਗਿਆ। ਪਰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਇਹ ਕੰਮ ਖਤਮ ਨਹੀਂ ਹੋਇਆ ਜਿੰਨੀ ਦੇਰ ਤੱਕ ਤੁਸੀਂ ਪਾਲਿਸੀ ਵਾਪਸ ਨਹੀਂ ਕਰਦੇ। ਇਸ ਤੋਂ ਬਾਅਦ ਚਾਰ ਤਰੀਕ ਨੂੰ ਬਠਿੰਡੇ ਧਰਨਾ ਹੋਏਗਾ, ਗਿਆਰਾਂ ਤਰੀਕ ਨੂੰ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਪਟਿਆਲਾ ਧਰਨੇ ਹੋਏਗਾ, ਇੱਕੀ ਤਰੀਕ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਫਿਰੋਜ਼ਪੁਰ ਦੇ ਵਿੱਚ ਧਰਨਾ ਹੋਏਗਾ ਔਰ ਤੀਹ ਤਰੀਕ ਨੂੰ ਜਿਹੜਾ ਹੈਗਾ ਮੋਗਾ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜਾ ਉਹ ਧਰਨਾ ਹੋਏਗਾ। ਇਸ ਕਰਕੇ ਇਹ ਕੰਮ ਜਾਰੀ ਰਹੇਗਾ। ਇਹ ਮਤ ਸੋਚ ਲੈਣ ਕਿ ਇੱਕ ਦੋ ਧਰਨਿਆਂ ਤੋਂ ਬਾਅਦ ਇਹ ਚੀਜ਼ ਬੰਦ ਹੋ ਜਾਏਗੀ। ਜਿੰਨੀ ਦੇਰ ਤੱਕ ਤੁਸੀਂ ਇਹ ਪਾਲਿਸੀ ਵਾਪਸ ਨਹੀਂ ਲੈਂਦੇ, ਉਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਕਲੀਅਰ ਸਟੈਂਡ ਹੈ ਕਿ ਇਹ ਜਿਹੜਾ ਇਹ ਧਰਨੇ ਬੰਦ ਨਹੀਂ ਹੋਣਗੇ। ਇਸ ਤੋਂ ਇਲਾਵਾ ਕੁਝ ਸਾਲਾਨਾ ਇਤਿਹਾਸਿਕ ਇਵੈਂਟ ਹੁੰਦੇ ਆ ਸਾਡੇ, ਉਹਨਾਂ ਨੂੰ ਵੀ ਜਿਹੜੀ ਆ ਕਿਸ ਤਰ੍ਹਾਂ ਕਾਮਯਾਬ ਕਰਨਾ, ਉਹਦੇ ਤੇ ਵਿਚਾਰ ਚਰਚਾ ਹੋਈ ਹੈ। ਇੱਕ ਤਾਂ ਰੱਖੜ ਪੁੰਨਿਆ ਦੇ ਮੇਲੇ ਦੇ ਮੌਕੇ ਤੇ ਮਾਝੇ ਦੇ ਵਿੱਚ ਬਾਬੇ ਬਕਾਲੇ ਦੀ ਇਤਿਹਾਸਿਕ ਧਰਤੀ ਦੇ ਉੱਤੇ ਹਰ ਸਾਲ ਹੀ ਸਾਡੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਬੜੀ ਵੱਡੀ ਕਾਨਫਰੰਸ ਹੁੰਦੀ ਹੈ। ਇਸ ਵਾਰ ਵੀ ਉਹ ਅਕਾਲੀ ਕਾਨਫਰੰਸ ਜਿਹੜੀ ਸਾਲਾਨਾ ਸਾਡੀ ਹੈ ਉਹ ਵੱਡੇ ਪੱਧਰ ਦੇ ਉੱਤੇ ਕੀਤੀ ਜਾਏਗੀ। ਉਹਦੀਆਂ ਡਿਊਟੀਆਂ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ। ਇਸੇ ਤਰ੍ਹਾਂ ਪੰਦਰਾਂ ਅਗਸਤ ਨੂੰ ਆਜ਼ਾਦੀ ਵਾਲੇ ਦਿਨ ਹਰ ਸਾਲ ਸਾਡੀ ਈਸੜੂ ਪਿੰਡ ਆ ਲੁਧਿਆਣੇ ਦੇ ਵਿੱਚ ਖੰਨੇ ਦੇ ਕੋਲ, ਉੱਥੇ ਸ਼ਹੀਦ ਸਰਦਾਰ ਕਰਨੈਲ ਸਿੰਘ ਈਸੜੂ ਦੀ ਯਾਦ ਦੇ ਵਿੱਚ ਜਿਹੜਾ ਹਰ ਸਾਲ ਸਾਡੀ ਸਾਲਾਨਾ ਜਿਹੜੀ ਹੈ ਅਕਾਲੀ ਕਾਨਫਰੰਸ ਹੁੰਦੀ ਆ, ਉਹਦਾ ਵੀ ਪ੍ਰੋਗਰਾਮ ਤੇ ਉਹਦੀ ਰੂਪਰੇਖਾ ਜਿਹੜੀ ਆ ਉਹ ਉਲੀਕੀ ਗਈ ਆ। ਉਹਦੇ ਵਾਸਤੇ ਵੀ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਗਈਆਂ। ਔਰ ਇੱਕ ਹੋਰ ਜਿਹੜੀ ਬੜੀ ਮਹੱਤਵਪੂਰਨ ਸਾਡਾ ਸਾਲਾਨਾ ਪ੍ਰੋਗਰਾਮ ਹੁੰਦਾ ਕਿ ਜਿਹੜੇ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ, ਜਿਨ੍ਹਾਂ ਨੇ ਦੇਸ਼ ਦੀ ਏਕਤਾ ਵਾਸਤੇ, ਅਖੰਡਤਾ ਵਾਸਤੇ, ਪੰਜਾਬ ਵਿੱਚ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਵਾਸਤੇ ਬੜੀ ਵੱਡੀ ਕੁਰਬਾਨੀ ਦਿੱਤੀ ਸੀ, ਉਹਨਾਂ ਦੇ ਜੱਦੀ ਪਿੰਡ ਲੌਂਗੋਵਾਲ ਦੇ ਵਿੱਚ ਹਰ ਸਾਲ ਸਾਡੀ ਪਾਰਟੀ ਜਿਹੜੀ ਹੈ ਇੱਕ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਸਮਾਗਮ ਕਰਦੀ ਹੈ।